ਕਿ ਰਾਜਾ ਜੀ ਮੈਂ ਤੇਰੇ ਰਾਜ ਵਿੱਚ ਰਾਜ ਕਰੀ ਜਾਵਾਂ, ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ, ਨਾਮ ਤੇਰਾ ਜ਼ੁਬਾਨ ਉੱਤੇ ਆਉਂਦਾ ਮੱਲੋ ਮੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਏ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਮੱਲਪੁਰ ਅੜਕਾਂ ਵਿਖੇ ਮੌਜੂਦ ਹਾਂ ਔਰ ਇਹ ਸਾਰੇ ਵੱਡੇ ਵੀਰ, ਸਤਿਕਾਰਯੋਗ ਵੱਡੇ ਵੀਰ, ਇਹਨਾਂ ਦੇ ਚਿਹਰੇ ਤੇ ਤੁਸੀਂ ਉਤਸ਼ਾਹ ਦੇਖ ਸਕਦੇ ਹੋ। ਔਰ ਇਹਨਾਂ ਦੀ ਗੱਲ ਕਰਾਂ ਤਾਂ ਬੜੇ ਸਬਰ ਵਾਲੇ ਨੇ। ਕੱਲ ਦੀ ਸਾਡੀ ਆਪਸ 'ਚ ਵਾਰਤਾ ਹੋ ਰਹੀ ਹੈ, ਲੇਕਿਨ ਸਾਨੂੰ ਸਮਾਂ ਲੱਗ ਗਿਆ। ਔਰ ਚੰਗੇ ਲੋਕ ਜਿਹੜੇ ਹੁੰਦੇ ਆ ਰੌਸ਼ਨੀ ਵਾਂਗ ਹੁੰਦੇ ਆ, ਦੂਜਿਆਂ ਦੀ ਜ਼ਿੰਦਗੀ ਨੂੰ ਵੀ ਰਸ਼ਨਾ ਦਿੰਦੇ ਆ। ਤੇ ਸਾਰੇ ਵੀਰ ਜਿਹੜੇ ਰੁੱਖਾਂ ਵਰਗੇ ਆ, ਕਿਉਂਕਿ ਇਹ ਛਾਂ ਵੰਡਦੇ ਆ ਤੇ ਵੱਡੀ ਛਾਂ ਜਿਹੜੀ ਰਾਜਾ ਸਾਹਿਬ ਉਹਨਾਂ ਦੀ ਇਹਨਾਂ ਤੇ ਮਿਹਰ ਪੂਰੀ ਹੈ। ਤੇ ਚੰਗਾ ਕੰਮ ਜਿਹੜਾ ਆ, ਉਹ ਚੰਗਾ ਕਰਮ ਜਿਹੜਾ ਆ, ਉਹ ਤੁਸੀਂ ਕਰ ਸਕਦੇ ਹੋ, ਉਹਦੀ ਕੋਸ਼ਿਸ਼ ਕਰ ਸਕਦੇ ਹੋ, ਲੇਕਿਨ ਕਿਰਪਾ ਉਹਦੀ ਹੋਣੀ ਚਾਹੀਦੀ ਆ। ਤਾਂ ਇਹ ਚੰਗਾ ਕਰਮ ਕਰ ਰਹੇ ਆ, ਕਿਰਪਾ ਰਾਜਾ ਸਾਹਿਬ ਮਹਾਰਾਜ ਦੀ ਦੀ ਹੈ, ਜਸਕਰਨ ਵੀਰ ਨਾਲ ਹੈ। ਬਾਕੀ ਸਾਰੇ ਚਿਹਰੇ ਦਿਖਾ ਦਿਓ, ਇਹ ਸਾਰੇ ਵੀਰ ਜਿਹੜੇ ਆ ਤਨ ਮਨ ਧਨ ਨਾਲ ਸੇਵਾ ਕਰ ਰਹੇ ਆ। ਆ ਸੇਵਾ ਦਾ ਮਤਲਬ ਤੁਸੀਂ ਪੜੋ ਕਿ ਨਿਸ਼ਕਾਮ ਸੇਵਾ, ਇਹਦੇ ਵਿੱਚ ਇਹਨਾਂ ਦੀ ਕੋਈ ਚਾਹਤ ਨਹੀਂ ਆ, ਕੋਈ ਮੰਗ ਨਹੀਂ ਆ, ਇਹ ਭਾਵਨਾ ਆ, ਇਹ ਫੀਲਿੰਗਸ ਆ। ਰਾਜਾ ਸਾਹਿਬ ਮਹਾਰਾਜ ਜੀ ਦੇ ਨਾਲ ਪਿਆਰ ਹੈ। ਇਹ ਜਸਕਰਨ ਵੀਰ ਹੈ ਔਰ ਇਹਨਾਂ ਦੇ ਉਪਰਾਲਾ ਸਦਕਾ ਇੱਥੇ ਹਮੇਸ਼ਾ ਪਹੁੰਚਦੇ ਆ। ਜਸਕਰਨ ਵੀਰ, ਮੈਂ ਚਾਹੁੰਦਾ ਇੱਕ ਵਾਰੀ ਜ਼ਰੂਰ ਜਿੰਨੇ ਵੀ ਸਾਡੇ ਇੱਥੇ ਮੋਹਤਬਾਰ ਖੜੇ ਨੇ, ਸੁਰਜੀਤ ਜੀ ਖੜੇ ਨੇ, ਤੇ ਸਾਰਿਆਂ ਦੇ ਮੈਂ ਚਾਹੁੰਦਾ ਭਾਵ ਤੁਸੀਂ ਜਿਹੜੇ ਪ੍ਰਗਟ ਕਰੋ। ਛੱਡ ਦਿਓ,
ਪਹਿਲਾਂ ਤਾਂ ਜੀ Jai Raje di ਸਾਰਿਆਂ ਨੂੰ ਜੀ, ਠੀਕ ਹੈ ਜੀ।
ਛੱਡ ਦਿਓ, ਛੱਡ ਦਿਓ, ਚਲੋ।
ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਸਾਲ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੱਲਪੁਰ ਅੜਕਾਂ ਦੀ ਸਾਧ ਸੰਗਤ ਅਤੇ ਆਪਣੇ ਐਨ ਆਰ ਆਈ ਵੀਰ ਜੋ ਪਿੰਡ ਮੱਲਪੁਰ ਅੜਕਾਂ ਦੇ ਆ ਤੇ ਬਾਹਰਲੇ ਆ, ਹੋਰ ਆਪਣੇ ਸਾਰੇ ਸਹਿਯੋਗੀ ਆ, ਉਹਨਾਂ ਦੇ ਸਹਿਯੋਗ ਨਾਲ ਇਹ ਦੂਜਾ ਆਪਣਾ ਗੱਡੀਆਂ ਦਾ ਲੰਗ ਗੱਡੀਆਂ ਦਾ ਗੱਡੀਆਂ ਦੀ ਸੇਵਾ ਤੇ ਆਪਣਾ ਗੁਰੂ ਕਾ ਲੰਗਰ ਚਲਾਇਆ ਜਾ ਰਿਹਾ ਆ।
ਸੇਵਾ
ਸੋ ਅਸੀਂ ਧੰਨਵਾਦੀ ਹਾਂ ਸੂਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਨੂੰ ਮੌਕਾ ਦਿੱਤਾ ਆ ਜੀ। ਤੇ ਬਾਕੀ ਆਪਣੇ ਸੁਰਜੀਤ ਚਾਚਾ ਜੀ ਆ, ਜਗ ਹਾਂਜੀ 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 ਅਸੀਂ ਇਹੀ ਕਹਿੰਦੇ ਆ, ਹਾਂਜੀ ਅਸੀਂ ਇਹੀ ਕਹਿੰਦੇ ਆ ਕਿ ਸਾਰੀ ਸੰਗਤ ਨੂੰ ਕਿ ਜਿੰਨਾ ਵੀ ਹੋ ਸਕੇ ਸਾਨੂੰ ਸਾਡੇ ਨਾਲ ਕੰਟੈਕਟ ਕਰਨ।
ਚਾਚਾ ਜੀ ਕੋਲ ਜਾਂਦੇ, ਫਿਰ ਚਾਚਾ ਜੀ ਕੋਲ ਜਾ ਕੇ ਕਿਸੇ ਹੋਰ ਕੋਲ ਜਾਣ ਦੀ ਲੋੜ ਨਹੀਂ ਪੈਣੀ, ਪਹਿਲਾਂ ਬਾਕੀ ਗੱਲਾਂ ਕਰ ਲਓ, ਕਿਉਂਕਿ ਚਾਚਾ ਜੀ ਨੇ ਘਰ ਪੂਰਾ ਕਰ ਦੇਣਾ ਜੀ।
ਇੱਥੋਂ ਜਿਹੜੀ ਵੀ ਸੰਗ ਪਿੰਡ ਤੋਂ ਸੰਗਤ, ਜਿਨ੍ਹਾਂ ਵੀ ਸੰਗਤਾਂ ਨੇ ਜਾਣਾ ਹੋਵੇ ਰਾਜਾ ਸਾਹਿਬ ਦੇ ਦਰਬਾਰ ਤੇ, ਪਚਾਨਵੇਂ ਜ਼ੀਰੋ ਗਿਆਰਾਂ ਇਕਿਆਸੀ ਇੱਕ ਚੁਹੱਤਰ ਤੇ ਹੋਰ ਕੰਟੈਕਟ ਨੰਬਰ ਆਪਣੇ ਬੈਨਰ ਤੇ ਲਿਖੇ ਆ, ਹਾਂਜੀ ਉਹ ਦਿਖਾ ਦਿਓ ਜੀ।
ਇੱਕ ਵਾਰ ਨੰਬਰ ਬੋਲ ਦਿਓ ਜੀ, ਉਹ ਅਸੀਂ ਦਿਖਾ ਦਿੰਨੇ ਆ।
ਬਾਕੀ ਆਪਣੇ
ਅੱਛਾ, ਗੱਡੀਆਂ ਚੋਂ ਘਰ ਤੋਂ ਵੀ ਸੰਗਤ ਨੂੰ ਲੈ ਕੇ ਆਉਂਦੇ ਹੋ ਕਿ ਸੰਗਤ ਨੂੰ ਇੱਥੇ ਪਹੁੰਚਣਾ ਪੈਂਦਾ?
ਹਾਂਜੀ ਘਰ, ਹਾਂਜੀ ਹਾਂਜੀ ਹਰੇਕ ਘਰ ਤੋਂ ਜਿੱਥੋਂ ਵੀ ਕਾਲ ਆਊਗੀ, ਹਾਂਜੀ ਜਿੱਥੋਂ ਵੀ ਕਾਲ ਆਉਂਦੀ ਆ ਉੱਥੋਂ ਅਸੀਂ ਛੱਡ ਕੇ ਵੀ ਆਵਾਂਗੇ ਤੇ ਲੈ ਕੇ ਵੀ ਆਵਾਂਗੇ।
ਘਰ ਤੋਂ ਵੀ ਛੱਡ ਕੇ ਵੀ ਆਉਂਦੇ ਹੋ ਤੇ ਲੈ ਕੇ ਵੀ ਲੈ ਕੇ ਵੀ ਆਉਂਗੇ, ਤੇ ਇੱਥੇ ਲੰਗਰ ਵੀ ਵਰਤਾ ਰਹੇ ਆ,
ਹਾਂਜੀ ਲੰਗਰ ਵੀ ਚੱਲਦਾ ਹੈ ਜੀ, ਦਿਨ ਰਾਤ ਲੰਗਰ ਚੱਲਦਾ, ਦਿਨ ਰਾਤ ਗੱਡੀਆਂ ਦੀ ਸੇਵਾ ਚੱਲ ਰਹੀ ਆ ਸਵੇਰੇ।
ਦਰਬਾਰ ਵੀ ਹੈ ਰਾਜਾ ਸਾਹਿਬ ਮਹਾਰਾਜ ਜੀ ਦਾ।
ਹਾਂਜੀ ਹਾਂਜੀ ਇਸ ਸਾਲ ਅਸੀਂ ਮਹਾਰਾਜ ਦਾ ਦਰਬਾਰ ਸਜਾਇਆ ਹੈ ਜੀ।
ਦਰਬਾਰ ਸਜਾਇਆ, ਰੂਹ ਨੂੰ ਸਕੂਨ ਮਿਲਦਾ ਇੱਥੇ ਖੜ ਕੇ, ਔਰ ਜਿਹੜੀ ਖੁਸ਼ਬੂ ਆ ਉਹ ਜਦੋਂ ਅੱਖਾਂ ਬੰਦ ਕਰੋ ਤਾਂ ਧੁਰ ਪਹੁੰਚ ਜਾਂਦੇ ਆ।
ਹਾਂਜੀ ਹਾਂਜੀ, ਕੌਣ ਮਿਲਦਾ ਜੀ ਘਰ ਪਹੁੰਚ ਜੀ। ਹਾਂਜੀ ਹਾਂਜੀ, ਬਹੁਤ ਬਹੁਤ।
ਠੀਕ ਹੈ ਨਾ? ਔਰ ਲਿਖਿਆ ਵੀ ਹੈ ਕਿ ਬਦਲ ਦੇਵੇ ਤਕਦੀਰ ਨਜ਼ਰ ਮੇਰੇ ਰਾਜੇ ਦੀ, ਔਰ ਉਹਦੀ ਨਜ਼ਰ ਸਾਰਿਆਂ ਤੇ ਪੈਂਦੀ ਹੈ, ਹੈਨਾ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ। ਹਾਂਜੀ
ਸੀਸੀਟੀਵੀ ਕੈਮਰਾ ਤਾਂ ਇੰਨੀ ਕੁ ਜਗ੍ਹਾ ਕੈਪਚਰ ਕਰਦਾ ਜਿੱਥੇ ਲਾ ਦੋ, ਉਹਦੀ ਨਜ਼ਰ ਸਾਰਿਆਂ ਤੇ ਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਜੀ ਸੁਰਜੀਤ ਭਾਈ ਨਾਲ ਗੱਲ ਕਰਦੇ ਆ ਤੇ ਬਾਕੀ ਵੀ ਸਾਰੇ ਸਾਡੇ ਆਪਣੇ ਨੇ, ਸਤਿਕਾਰਯੋਗ ਨੇ, ਵੱਡੇ ਛੋਟੇ ਭਰਾ, ਪਰ ਸੁਰਜੀਤ ਜੀ ਨੂੰ ਤਜਰਬਾ ਬੋਲਣ ਦਾ। ਜੀ ਜੀ ਸੁਰਜੀਤ ਭਾਜੀ, ਸਾਰਿਆਂ ਦੀ ਭਾਵਨਾ ਇੱਕ ਵਾਰ ਫਿਰ ਤੋਂ।
ਸਭ ਤੋਂ ਪਹਿਲਾਂ ਮੈਂ ਪੀਬੀ ਬੱਤੀ ਚੈਨਲ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪੱਤਰਕਾਰ ਦੁਨੀਆ ਦੇ ਵਿੱਚੋਂ ਜਿਨ੍ਹਾਂ ਦਾ ਸਾਡੇ ਦਿਨੇਸ਼ ਭਾਜੀ ਦਾ ਔਰ ਸੂਰੀ ਸਾਹਿਬ ਦਾ ਔਰ ਮੇਰੇ ਪਿਤਾ ਜੀ ਪਹੁੰਚੇ ਇੱਥੇ ਨਰੇਸ਼ ਸੂਰੀ ਜੀ, ਮੈਂ ਪੂਰੀ ਟੀਮ ਦਾ ਹੀ ਆਪਣੀ ਸਮੂਹ ਪੰਚਾਇਤ ਔਰ ਨਗਰ ਨਿਵਾਸੀਆਂ ਵੱਲੋਂ ਔਰ ਇੱਥੇ ਪ੍ਰਬੰਧਕ ਕਮੇਟੀ ਵੱਲੋਂ ਔਰ ਜਿੰਨੀ ਵੀ ਰਾਜਾ ਸਾਹਿਬ ਦੀ ਸਾਡੀ ਸਾਧ ਸੰਗਤ ਦਾ ਸੇਵਾਦਾਰ ਹੈ, ਉਹ ਸਾਰਿਆਂ ਵੱਲੋਂ ਮੈਂ ਪੀਬੀ ਬੱਤੀ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਰਾਜਾ ਜੀ ਬਲੀ ਕਰੋ ਜੀ ਭਲੀ, ਰਾਜਾ ਜੀ ਬਲੀ ਕਰੋ ਜੀ ਭਲੀ। ਇਹ ਰਾਜਾ ਜੀ ਦਰਬਾਰ ਦਾ ਜੋ ਧੰਨ ਧੰਨ ਸ੍ਰੀ ਨਾਭ ਕਮਲ ਰਾਜਾ ਸਾਹਿਬ ਜਿਹੜਾ ਪਚਾਸੀਵੀਂ ਬਰਸੀ ਇਹ ਤੁਹਾਡੇ ਸਾਰੇ ਨਗਰ ਦੇ ਵਿੱਚ ਔਰ ਪੂਰੇ ਆਲ ਵਰਲਡ ਦੇ ਵਿੱਚ ਹੀ, ਦੇਸਾਂ ਪ੍ਰਦੇਸਾਂ ਦੇ ਵਿੱਚ ਹੀ ਮਨਾਈ ਜਾਂਦੀ ਹੈ। ਔਰ ਪਚਾਸੀਵੀਂ ਬਰਸੀ ਤੇ ਮੈਂ ਰਾਜਾ ਸਾਹਿਬ ਜੀ ਦੇ ਅਸੀਂ ਸੇਵਾਦਾਰ ਹਾਂ, ਅਸੀਂ ਦਰਵੇਸ਼ ਹਾਂ ਉਹਨਾਂ ਦਰ ਦੇ। ਇਨਸਾਨ ਆ, ਗਲਤੀਆਂ ਦਾ ਪੁਤਲਾ ਹੁੰਦਾ। ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਦੇਸਾਂ ਪ੍ਰਦੇਸਾਂ ਦੀ ਧਰਤੀ ਤੇ ਬੈਠੇ ਆ। ਉਹ ਸਾਡੇ ਨਗਰ ਦਾ ਬਹੁਤ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਜਸਕਰਨ ਜੱਸਾ ਜੀ ਸਾਡੇ ਅੜਕ ਸਾਹਿਬ ਮੇਰੇ ਭਤੀਜਾ ਜੀ, ਔਰ ਸਾਡੇ ਰਾਣਾ ਜੀ ਪੰਚ ਸਾਹਿਬ ਰਣਜੀਤ ਸਿੰਘ ਰਾਣਾ ਅੜਕ ਸਾਹਿਬ, ਔਰ ਸਾਡੇ ਮੇਰੇ ਵੀਰ ਜਗਦੀਪ ਜੱਗਾ ਜੀ, ਔਰ ਕਸ਼ਮੀਰ ਸੁਨਿਆਰਾ ਜੀ, ਔਰ ਬੀਜੇ ਸੁਨਿਆਰਾ ਜੀ, ਔਰ ਤਾਰੀ ਜੀ, ਔਰ ਸਾਡੇ ਪੂਰੀ ਟੀਮ ਦਾ, ਔਰ ਸਰਜੀਤ ਸੱਬਾ ਜੀ, ਉਹਨਾਂ ਦੇ ਲੜਕੇ ਆ ਜਿਹੜੇ ਸੇਵਾ ਕਰ ਰਹੇ ਆ ਨਾਲ ਸੌਰਵ ਜੀ, ਸਾਡੇ ਮੱਲੂ ਪੋਤੇ ਤੋਂ ਮੇਰਾ ਵੀਰ ਆ ਮਨੀ ਜੀ। ਜੇ ਮੈਂ ਨਾਂ ਲੈਣ ਲੱਗਾ ਤੇ ਇੱਦਾਂ ਮੇਰਾ ਟਾਈਮ ਪੂਰਾ ਹੋ ਜਾਣਾ ਜੀ, ਮੈਂ ਸਾਰੇ ਕੋਲ ਮਾਫੀ ਚਾਹੁੰਦਾ।
ਕੋਈ ਨਹੀਂ, ਲੈ ਦੋ ਜਿਹਦੇ ਯਾਦ ਆਉਂਦਾ ਲੈ ਦੋ, ਕਿਉਂਕਿ ਜਿਹੜੇ ਐਨ ਆਰ ਆਈ ਵੀ ਹੈ ਨਾ, ਬੈਠੇ ਪਰਦੇਸਾਂ 'ਚ, ਦਿਲ ਇੱਥੇ ਹੀ ਉਹਨਾਂ ਦਾ।
ਤੇ ਸਾਡੇ ਹਰਵੰਸ ਜੀ, ਹਾਂਜੀ ਹਾਂਜੀ, ਔਰ ਸਾਡੇ ਕੁਲਵਿੰਦਰ ਰਾਮ ਜੀ ਸੁਨਿਆਰਾ ਸਾਹਿਬ, ਔਰ ਹਾਂਜੀ ਸੁਨਿਆਰਾ, ਤੇ ਸਾਡੇ ਸੰਤੋਖ ਰਾਮ ਸੁਨਿਆਰਾ ਜੀ, ਔਰ ਜਿੰਨੇ ਵੀ ਪਰਿਵਾਰ ਆ ਸਾਰੇ ਹੀ ਸਾਡੇ ਵੱਡੇ ਵੀਰ ਕਸ਼ਮੀਰ ਸਿੰਘ ਸ਼ੀਰਾ ਜੀ, ਸਾਡੇ ਜਿਹੜੇ ਪ੍ਰਧਾਨ ਸਾਹਿਬ ਵੀ ਆ ਇਸ ਨਗਰ ਦੇ, ਔਰ ਇਹਨਾਂ ਦੇ ਨਾਲ ਬੈਠੇ ਭੰਗਲ ਤੇ ਭੰਗਲ ਸਾਹਿਬ, ਔਰ ਜਿੰਨੇ ਵੀ ਕਸ਼ਮੀਰ ਭਾਜੀ ਮੇਰੇ ਵੱਡੇ ਵੀਰ ਹੈ, ਔਰ ਜਿੰਦਰ ਸਟੂਡੀਓ, ਔਰ ਜਿੰਨੇ ਵੀ ਸਾਡੇ ਜੱਗੀ ਜੀ ਭਾਜੀ ਦੌਲਤਪੁਰ ਤੋਂ ਸਾਡੇ ਅਰਸ਼ ਜੀ, ਹਾਂਜੀ ਬਹੁਤ ਜੀ ਸੰਗਤ ਆ ਜੀ।
ਸੁਨਿਆਰੇ ਬਹੁਤ ਆ ਜੀ, ਮਤਲਬ ਆਲੇ ਦੁਆਲੇ ਸਾਰੇ ਪਿੰਡਾਂ ਤੋਂ ਜਿਹੜੇ ਸੇਵਕ ਪਹੁੰਚੇ ਆ, ਆਪ ਮੁਹਾਰੇ ਸੇਵਾਦਾਰ ਪਹੁੰਚੇ ਆ।
ਇਹਨਾਂ ਦਾ ਜਿੰਨਾ ਮੈਂ ਮੈਂ ਤਾਂ ਨਾਂ ਲੈਂਦੇ ਤੇ ਮੇਰੇ ਤਾਂ ਇੱਦਾਂ ਚੌਵੀ ਘੰਟੇ ਬਾਅਦ ਲੱਗ ਜਾਣੇ ਜੀ।
ਹੁਣ ਤੁਸੀਂ ਕਈਆਂ ਦੇ ਲੈ ਤੇ ਜੇ ਕੋਈ ਚੇਤਾ ਦਾ ਬਾਅਦ ਚ ਵੀ ਲੈ ਜਾਓ, ਕੋਈ ਗੁੱਸੇ ਨਾ ਹੋ ਜਾਓ ਤੁਹਾਡੇ ਤੋਂ।
ਹਾਂਜੀ ਧੰਨਵਾਦ ਜੀ, ਧੰਨਵਾਦ ਜੀ, ਮੈਂ ਮਾਫੀ ਚਾਹੁੰਦਾ ਜੀ।
ਅੱਛਾ ਅੱਛਾ, ਵੈਸੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਜੀ।
ਹਾਂਜੀ
ਆਹ ਦੇਖੋ ਜੀ ਲਿਖਿਆ, ਮੈਂ ਮੈਂ ਬੁਲਾ ਦਿੰਦਾ ਜੀ ਉਹਨਾਂ ਦਾ ਨਾਮ, ਅਵਤਾਰ ਜੀ।
ਹਾਂਜੀ ਅਵਤਾਰ, ਹਾਂਜੀ ਹਾਂਜੀ, ਇਹ ਸਾਡੇ ਅਵਤਾਰ ਜੀ ਜਿਨ੍ਹਾਂ ਨੇ ਅੱਜ ਇਹ ਕਾਫੀ ਸੇਵਾ ਲਾਈ ਆ, ਕਿ ਉਹ ਪੈਸੇ ਬੋਲਣੇ ਨਹੀਂ ਚਾਹੀਦੇ।
ਅਵਤਾਰ ਮੈਂ ਜੀ
ਇੱਕ ਮੇਰਾ ਦੋਸਤ ਆ, ਮੇਰਾ ਭਰਾ ਹੀ ਸਮਝ ਲਓ, ਤੁਹਾਡਾ ਬ੍ਰਦਰ ਹੀ ਆ, ਜਿਨ੍ਹਾਂ ਨੂੰ ਮੈਂ ਮਾੜਾ ਜਿਹਾ ਸੁਨੇਹਾ ਦਿੱਤਾ ਸੀ। ਕੱਲ ਮੇਰਾ ਦੇਖ ਕੇ ਗਏ ਇੱਥੇ ਸਾਡੇ ਲੰਗਰ ਦੇ ਵਿੱਚ ਪਾਣੀ ਦੇਖਿਆ ਵੀ ਇਹ ਪੀਪੀਆਂ ਦੇ ਵਿੱਚ ਪਾਣੀ ਲੈ ਕੇ ਵਾਟਰ ਕੂਲਰ 'ਚ ਆ ਰਹੇ ਆ। ਉਹਨਾਂ ਨੇ ਮੈਨੂੰ ਸੇਵਾ ਪੁੱਛੀ, ਮੈਂ ਕਿਹਾ ਵੀ ਜੋ ਸਰ ਦੀ ਸੇਵਾ ਭੇਜ ਦਿਓ। ਉਹਨਾਂ ਨੇ ਇੱਕ ਸੌ ਅੱਸੀ ਪੇਟੀਆਂ ਵਾਟਰ ਕੂਲਰ ਦੀਆਂ ਪਾਣੀ ਵਾਲੀਆਂ ਭੇਜੀਆਂ ਸਾਨੂੰ, ਵਾਟਰ ਜਿਹੜਾ ਪਾਣੀ ਭੇਜਿਆ। ਮੈਂ ਉਹ ਕਮਲ ਭਾਜੀ ਜੀ ਦਾ ਬਹੁਤ ਬਹੁਤ ਧੰਨਵਾਦ ਆ।
ਚਲੋ ਅਗਲੇ ਗੇੜੇ ਆਉਂਦੇ ਅਸੀਂ ਵੀ ਪਾਣੀ ਦੀਆਂ ਪੇਟੀਆਂ ਲੈ ਕੇ ਆਵਾਂਗੇ।
ਹਾਂ ਜ਼ਰੂਰ, ਧੰਨਵਾਦ ਜੀ। ਰਾਜਾ ਜੀ ਮਿਹਰ ਕਰੇ ਤੁਹਾਡੇ ਤੇ। ਔਰ ਮੈਂ ਅਵਤਾਰ ਜੀ ਔਰ ਸਾਡੇ ਦੀਪਾ ਜੀ ਤੇ ਆਕਾਸ਼ ਜੀ ਔਰ ਜਿੰਨੇ ਵੀਰ ਸਾਡੇ ਹਨੀ ਜੀ, ਸਨੀ ਜੀ,
ਅੱਛਾ ਦੇਖੋ ਹਿਊਮਿਡਿਟੀ ਕਿੰਨੀ ਆ, ਫਿਰ ਵੀ ਸੇਵਾ ਕਰਦੇ ਆ ਤੇ ਚਿਹਰੇ ਤੇ ਉਤਸ਼ਾਹ ਦੇਖੋ, ਖੁਸ਼ੀ ਦੇਖੋ, ਚਿਹਰੇ ਸਾਰੇ ਚਮਕਦੇ ਪਏ ਆ।
ਹਾਂਜੀ ਬੜੀ ਖੁਸ਼ੀ ਆ ਜੀ।
ਇਹ ਰਾਜਾ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ।
ਹਾਂਜੀ, ਇਹਨਾਂ ਨੇ ਜੀ ਪੂਰੀ ਕਿਰਪਾ ਰਾਜਾ ਸਾਹਿਬ ਦੀ ਆ। ਪੂਰੇ ਰਾਤ ਦੇ ਵੀ ਨੀਂਦੇ ਆ ਬੱਚੇ, ਇਹ ਤਿੰਨ ਵਜੇ ਸੁੱਤੇ ਆ, ਫਿਰ ਉੱਠ ਕੇ ਪੰਜ ਵਜੇ ਇਹਨਾਂ ਨੇ ਚਾਹ ਰੱਖ ਦਿੱਤੀ ਆ ਸੰਗਤ ਵਾਲ, ਚਾਹ ਪਕੌੜਾ ਲੰਗਰ ਵੀ ਤਿਆਰ ਕੀਤਾ ਔਰ ਪੂਰੀ ਸੇਵਾ ਐਨ ਪੂਰੇ ਮਨ ਤਨ ਦੇ ਨਾਲ ਕੀਤੀ ਆ।
ਸਾਡੀਆਂ ਭੈਣਾਂ ਧੀਆਂ ਉਹ ਵੀ ਇੱਥੇ ਮੌਜੂਦ ਆ, ਉਹਨਾਂ ਵੱਲੋਂ ਵੀ ਸਹਿਯੋਗ ਮਿਲਦਾ ਹੈ।
ਭੈਣਾਂ ਦਾ ਜ਼ਿਆਦਾ ਸਹਿਯੋਗ ਜਿਹੜਾ ਸਾਡੀ ਲੰਗਰ ਬਣਾ ਰਹੀਆਂ, ਸਾਡੀਆਂ ਭੈਣਾਂ ਨਗਰ ਦੀਆਂ ਬਣਾ ਰਹੀਆਂ।
ਆ ਆਪਾਂ ਉਧਰਲੇ ਪਾਸੇ ਵੀ ਜਾਣਾ ਵਿਜੇ, ਇੱਕ ਮਿੰਟ ਇੱਧਰ ਕਰੀ ਸਰਪੰਚ ਸਾਹਿਬ,
ਹਾਂਜੀ, ਤੇ ਸਾਡੇ ਸਰਪੰਚ ਸਾਹਿਬ ਜੀ, ਸਾਡੇ ਸਰਦਾਰਨੀ ਕਮਲਜੀਤ ਕੌਰ, ਸਰਦਾਰ ਦਿਲਾਵਰ ਸਿੰਘ ਜੀ, ਸਾਡੇ ਇਸ ਨਗਰ ਦੇ ਸਰਪੰਚ ਸਾਹਿਬ, ਜਿਨ੍ਹਾਂ ਦਾ ਕਾਫੀ ਸਹਿਯੋਗ ਆ, ਔਰ ਸਾਡੇ ਪਰਮਜੀਤ ਪੰਚ ਸਾਹਿਬ ਜਿਨ੍ਹਾਂ ਨੇ ਗੱਡੀਆਂ ਲਾਈਆਂ, ਇਹ ਸੇਵਾ ਵੀ ਕਰ ਰਹੇ ਆ, ਔਰ ਪੰਚਾਇਤ ਮੈਂਬਰ ਸਾਰਿਆਂ ਦਾ ਧੰਨਵਾਦ, ਪਿੰਡ ਨਗਰ ਦਾ ਸਾਰਿਆਂ ਦਾ ਧੰਨਵਾਦ ਪੰਚਾਇਤ ਮੈਂਬਰ ਦਾ ਜੀ।
ਆਪਾਂ ਉਸ ਪਾਸੇ ਵੀ ਜਾਣਾ, ਪਰ ਉਸ ਤੋਂ ਪਹਿਲਾਂ ਇੱਕ ਅਪੀਲ ਜੀ, ਉਸ ਤੋਂ ਪਹਿਲਾਂ ਇੱਕ ਅਪੀਲ ਕਰਨੀ ਚਾਹੁੰਦਾ। ਤੁਸੀਂ ਇਹ ਪੜ੍ਹੋ, ਲਿਖਿਆ ਕਿ ਜੰਨਤ ਨਾਮ ਕਰਾ ਲਓ, ਬੂਹੇ ਖੁੱਲੇ ਨੇ। ਤਾਂ ਬੂਹੇ ਖੁੱਲੇ ਨੇ, ਬੂਹੇ ਹਮੇਸ਼ਾ ਖੁੱਲੇ ਰਹਿੰਦੇ ਨੇ। ਔਰ ਜਿਨ੍ਹਾਂ ਦੇ ਦਿਲ 'ਚ ਆਸ ਹੈ ਕਿ ਜਾਈਏ ਜੰਨਤ ਦੀ ਜਾ ਕੇ ਦਰਸ਼ਨ ਕਰਕੇ ਆਈਏ, ਤਾਂ ਗੱਡੀਆਂ ਵੀ ਮੌਜੂਦ ਆ ਤੇ ਗੱਡੀਆਂ ਦੀ ਤਾਕੀਆਂ ਵੀ ਖੁੱਲੀਆਂ ਆ।
ਰਾਜਾ ਸਾਹਿਬ ਜੀ ਨੇ ਜੀ ਇੱਕ ਸ਼ਬਦ ਉਚਾਰਨ ਕੀਤਾ ਸੀ, ਮੈਂ ਮੇਰੀ ਨੂੰ ਮਾਰ ਕੇ, ਮੈਂ ਮੇਰੀ ਨੂੰ ਮਾਰ ਕੇ ਕੁੰਡੇ ਪਾਵਾ ਕੁੱਟ, ਭਰੇ ਖਜ਼ਾਨੇ ਰਾਜਾ ਸਾਹਿਬ ਦੇ ਨੀਵਾਂ ਹੋ ਗਏ ਲੁੱਟ। ਜੇ ਸਾਡਾ ਮਨ ਸਾਫ਼ ਹੈ ਤੇ ਰਾਜਾ ਸਾਹਿਬ ਨੇ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਜੀ। ਔਰ ਸੂਰੀ ਸਾਹਿਬ ਬੜਾ ਮੈਂ ਰਾਜਾ ਸਾਹਿਬ ਦੇ ਅਸੀਂ ਰਿਣੀ ਆ, ਤਹਿ ਦਿਲੋਂ ਸ਼ੁਕਰਗੁਜ਼ਾਰ। ਮੇਰੇ ਬੱਚੇ ਵੀ, ਮੇਰੀ ਮਨੀ ਤੇ ਸਾਜਨ ਢੋਲੀ ਤੁਸੀਂ ਜਾਣਦੇ ਹੀ ਆ, ਉਹ ਵੀ ਸੇਵਾ ਦੇ ਲੱਗੇ ਇੱਕ ਮਹੀਨੇ ਤੋਂ ਰਾਤ ਦੇ ਦਿਨ ਜਾਂਦੇ ਆ। ਇਹ ਮੇਰਾ ਬੱਚੇ ਪਰਿਵਾਰ ਵੀ ਸਾਰਾ ਹੀ ਬਸ ਉਹਨਾਂ ਦੇ ਵੀ ਰਾਜਾ ਸਾਹਿਬ।
ਉਹਨਾਂ ਦੀ ਬਖਸ਼ਿਸ਼ ਸਦਾ ਰਹਿਣੀ ਆ।
ਹਾਂਜੀ ਹਾਂਜੀ
ਆ ਵੀ ਸਾਰੇ ਤੁਹਾਡੇ ਬੱਚੇ ਹੀ ਆ।
ਹਾਂਜੀ ਹਾਂਜੀ
ਪਿੱਛੋਂ ਕੋਈ ਕਹੀ ਜਾਂਦਾ ਸੁਰਜੀਤ ਜੀ ਮੇਰੇ ਮਾਮਾ ਜੀ ਆ, ਕੋਈ ਕਹਿੰਦਾ ਚਾਚਾ ਜੀ ਆ, ਤੇ ਸਾਰੇ ਤੁਹਾਡੇ ਬੱਚੇ ਆ।
ਹਾਂਜੀ ਸਾਰੇ ਜੀ।
ਆਪਾਂ ਇੱਕ ਵਾਰੀ ਗੱਡੀਆਂ ਦਿਖਾ ਦਈਏ ਜਿਹੜੀਆਂ ਗੱਡੀਆਂ ਸੇਵਾ ਤੇ ਲੱਗੀਆਂ।
ਹਾਂਜੀ,
ਤੇ ਆਹ ਗੱਡੀ ਤੁਸੀਂ
ਜੱਗੀ ਜੱਗੀ ਆ, ਜੱਗੀ ਆ ਜੀ, ਮੇਰੇ ਭਾਣਜਾ ਆ, ਇਹ ਵੀ ਸੇਵਾ ਚਾਰ ਗੱਡੀਆਂ ਲਾਈਆਂ ਜੀ।
ਜੀ ਇਹ ਮੁੰਡੇ ਵੀ ਸੇਵਾ
ਹਾਂਜੀ ਹਾਂਜੀ, ਇਹ ਸਾਰੇ ਸੇਵਾਦਾਰ ਇਹ ਗੱਡੀਆਂ ਵਾਲੀ ਆ ਜੀ।
ਜੀ,
ਹਾਂਜੀ, ਇਹ ਭਾਜੀ ਹੁਣੀ ਜੱਗੀ ਜੀ ਆ। ਹਾਂਜੀ, ਸਾਰੇ ਇਹ ਅਰਸ਼ਾ ਜੀ ਦੌਲਤਪੁਰ ਤੋਂ ਅਰਸ਼ਾ।
ਇਹ ਵੀ ਜੱਗੀ ਆ।
ਹਾਂਜੀ ਹਾਂਜੀ, ਇਹ ਭਾਜੀ ਦਾ ਲੱਕੀ ਜੀ, ਸਾਰੇ ਜਾਣੀ ਨਾਂ ਬਹੁਤ ਵਾ। ਇਹ ਮਨੀ ਬੋਲੇ ਤਾਂ ਸੀ ਮੈਂ ਦੌਲਤਪੁਰ ਤੋਂ।
ਅੱਛਾ ਜੀ,
ਹਾਂਜੀ, ਆਪਣੇ ਮਨ ਮੱਲੂ ਪੋਤੇ ਤੋਂ ਜੀ।
ਭਾਜੀ ਹੁਣਾਂ ਬਾਰੇ।
ਇਹ ਸਾਡੇ ਅਵਤਾਰ ਜੀ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਸਾਡੇ, ਇਹ ਸੀਗੇ ਹੈੱਡ ਕਾਂਸਟੇਬਲ।
ਰੋਬ ਤੋਂ ਪਤਾ ਹੀ ਲੱਗਦਾ, ਚਿਹਰੇ ਤੇ ਰੋਬ ਤੋਂ
ਹਾਂਜੀ, ਇਹ ਇਹ ਹੁਣ ਰਿਟਾਇਰਮੈਂਟ ਹੋ ਗਿਆ, ਸਾਡੇ ਲਈ ਇਹ ਡਿਊਟੀ ਕਰਦੇ ਆ, ਡਿਊਟੀ ਕਰਦੇ ਆ।
ਜੀ। ਚਲੋ ਆਪ ਇੱਕ ਵਾਰੀ ਤਸਵੀਰਾਂ ਦਿਖਾ ਦਈਏ, ਲੰਗਰ ਲੰਗਰ ਦੀਆਂ ਤਸਵੀਰਾਂ ਵੀ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ।
ਖੋਲ ਦੇ ਗੱਡੀ, ਲੈ ਚਾਬੀ ਤੇ ਸਟਾਰਟ ਕਰ ਦੇ।
ਤਾਂ ਆਹ ਗੱਡੀ ਹੈ
ਇਹ ਸਾਡੇ ਨਗਰ ਦੀਆਂ ਭੈਣਾਂ ਜੀ, ਇਹ ਸਾਡੇ ਹੈਲੋ,
ਜੀ।
ਇੱਕ ਵਾਰ ਕੱਢਣ ਲੱਗੇ ਗੱਡੀਆਂ ਮੋਹਰੋਂ ਛੋਟ ਲੈ ਲਿਓ।
ਇਹ ਭੈਣਾਂ ਜੀ ਸਾਡੀਆਂ, ਉਹ ਮੇਰੀ ਭਰਜਾਈ ਆ, ਉਹ ਨਾਲ ਭੈਣ ਆ, ਇਹ ਮੇਰੀਆਂ ਭਤੀਜੀਆਂ ਸਕੀਆਂ ਆ, ਸਾਰਾ ਪਰਿਵਾਰ ਆਪਣਾ ਹੀ ਆ ਜੀ।
ਜੀ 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 ਸਤਿਕਾਰਯੋਗ ਹੋ ਤੁਸੀਂ, ਸਾਡਾ ਆਪਣਾ ਹੀ ਪਰਿਵਾਰ ਹੈ।
ਸੇਵਾ ਤੁਹਾਡਾ ਹੀ ਪਰਿਵਾਰ ਆ ਜੀ।
ਤੁਸੀਂ ਦੇਖੋ ਗੱਡੀਆਂ ਜਿਹੜੀਆਂ ਆ ਉਹ ਇੱਥੇ ਲਾਈਆਂ ਹੋਈਆਂ ਆ। ਔਰ ਮੈਂ ਉਧਰਲੇ ਪਾਸੇ ਵੀ ਜਾਂਦਾ, ਇੱਕ ਵਾਰੀ ਦੱਸਦੀ ਆ ਜੀ। ਵਿਜੇ ਆਈ ਜਰਾ ਕਿੱਥੇ ਆ? ਤਾਂ ਫ੍ਰੀ ਸੇਵਾ ਮੱਲਪੁਰ ਅੜਕਾ ਤੋਂ ਰਾਜਾ ਸਾਹਿਬ ਦਰਬਾਰ ਤੱਕ ਔਰ ਵਾਪਸ ਵੀ ਲੈ ਕੇ ਆਂਦੇ ਆ। ਜੱਗੀ ਦਾ ਨੰਬਰ ਲਿਖਿਆ, ਜੱਸ ਅੜਕ ਦਾ ਨੰਬਰ ਲਿਖਿਆ, ਤੁਸੀਂ ਕਾਲ ਕਰ ਲੈਣੀ ਹੈ ਜੀ। ਕਹਿੰਦੇ ਘਰ ਵੀ ਘਰੋਂ ਲੈ ਕੇ ਵੀ ਆਵਾਂਗੇ, ਘਰ ਤੱਕ ਛੱਡ ਕੇ ਵੀ ਆਵਾਂਗੇ। ਤਾਂ ਧੰਨ ਧੰਨ ਇੱਕ ਸੌ ਅੱਠ ਹਜੂਰ ਸ਼੍ਰੀ ਨਾਵ ਕੰਵਰ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਸਾਲਾਨਾ ਬਰਸੀ ਤੇ ਫ੍ਰੀ ਕਾਰ ਸੇਵਾ। ਜੱਸ ਅੜਕ ਅਤੇ ਜੱਗੀ ਇਹਨਾਂ ਦੇ ਨੰਬਰ ਲਿਖੇ ਹੋਏ ਆ ਤੇ ਬੜੀ ਨਿਮਰਤਾ ਦੇ ਨਾਲ ਇਹ ਤੁਹਾਨੂੰ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਕੋਈ ਰਹਿ ਨਾ ਜਾਵੇ। ਦਰਵਾਜ਼ੇ ਦਰਬਾਰ ਦੇ ਵੀ ਸਦਾ ਖੁੱਲੇ ਆ ਤੇ ਉਹਦੀ ਕਿਰਪਾ ਨਾਲ ਗੱਡੀਆਂ ਦੇ ਦਰਵਾਜ਼ੇ ਵੀ ਖੁੱਲੇ ਆ। ਤੁਸੀਂ ਜਦੋਂ ਮਰਜ਼ੀ ਆਵਾਜ਼ ਮਾਰੋ, ਇਹ ਤਿਆਰ ਨੇ, ਇਹ ਸੇਵਾ 'ਚ ਲੱਗੇ ਹੋਏ ਨੇ ਸਾਰੇ ਭਰਾ।
ਭਾਬੀ ਤੇਰੀ ਆ ਗਈ ਭਾਬੀ।
ਜੀ ਲੰਗਰ ਦੀ ਇੱਕ ਵਾਰ ਤਸਵੀਰਾਂ ਦਿਖਾ ਦਈਏ, ਮੈਡਮ ਨਾਲ ਗੱਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਉਹ ਪਾਣੀ ਦੀ ਸੇਵਾ ਦੀ ਗੱਲ ਕਰਦੇ ਸੀ, ਇੱਧਰ ਲੰਗਰ ਦੀ ਸੇਵਾ ਵੀ ਚੱਲ ਰਹੀ, ਮੈਂ ਕਹਿੰਦਾ ਇੱਕ ਵਾਰ ਦਿਖਾ ਦਿਓ।
ਹਾਂਜੀ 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 ਬਹੁਤ ਜੀ। ਇਹ ਸਾਡੇ ਅਮਨ ਸਿੰਘ ਜੀ ਅੜਕ ਸਾਹਿਬ, ਉਹ ਵੀ ਸਾਡੇ ਕਾਫੀ ਜਿਨ੍ਹਾਂ ਨੇ ਨਿੰਦਰ ਭਾਜੀ ਅੜਕ ਸਾਹਿਬ ਔਰ ਕਾਫੀ ਸਾਡੇ ਸੇਵਾਦਾਰ ਸਾਰੇ ਲੰਗਰ, ਅਮਰਜੀਤ ਸੁਨਿਆਰਾ ਜੀ, ਉਹ ਜਿਹੜੇ ਸੇਵਾ ਕਰਦੇ ਅਮਰਜੀਤ ਸੁਨਿਆਰਾ ਜੀ।
ਅੱਛਾ, ਚੱਕਵਾਂ ਲੰਗਰ ਵੀ ਲਿਜਾ ਸਕਦੇ ਆ, ਕੋਈ ਰੋਕ ਟੋਕ ਨਹੀਂ, ਖੁੱਲਾ।
ਚੱਕਮਾਲ ਜਾਂ ਲੰਗਰ ਜੀ ਅਸੀਂ ਜਦੋਂ ਰੋਕ ਟੋਕ ਦਾ ਖੁੱਲਾ, ਹਜੇ ਤਾਂ ਰਾਜਾ ਦੀ ਕਿਰਪਾ ਹੀ ਆ ਜੀ, ਚੱਲੀ ਜਾਂਦਾ ਜੀ, ਸਭ ਕੁਝ ਚੱਲੀ ਜਾਂਦਾ।
ਜਦ ਜਦ ਰਾਜਾ ਭੰਡਾਰੇ ਭਰਦਾ, ਉਹਦੇ ਭੰਡਾਰੇ ਖੁੱਲੇ ਆ ਤਾਂ ਸੰਗਤਾਂ ਦੇ ਵੀ ਖੁੱਲੇ ਆ।
ਬਲੀ ਬਸ ਹਾਂਜੀ ਖੁੱਲੇ ਆ। ਹਾਂਜੀ, ਅਮਰਜੀਤ ਦੀ ਕਾਫੀ ਸੇਵਾ ਜੀ, ਸੁਨਿਆਰਾ ਜੀ ਦੀ, ਪਰਮਜੀਤ ਇਲੈਕਟ੍ਰੀਸ਼ਨ ਕਰੀਏ ਤੋਂ ਉਹ ਵੀ ਸੇਵਾ ਨਾਲ ਕਰ ਰਹੇ ਆ, ਕੁਲਵਿੰਦਰ ਸੁਨਿਆਰਾ ਜੀ ਕਰ ਰਹੇ ਆ, ਬਹੁਤ ਸੇਵਾ।
ਅੱਛਾ, ਉਹ ਤਾਂ ਰਾਜੇ ਦੀ ਕਿਰਪਾ ਨਾਲ ਪਹਿਲੀ ਵਾਰ ਹੈ ਮੇਰੀ ਵੀਡੀਓ 'ਚ ਇੰਨੇ ਨਾਮ ਬੋਲੇ ਗਏ ਆ।
ਹਾਂਜੀ ਹਾਂਜੀ। ਦੇਸਰਾਜ ਬਿਜਲੀ ਸਾਡੇ ਇਲੈਕਟ੍ਰੀਸ਼ਨ, ਇਹ ਦੇਖੋ ਜੀ ਬਿਮਾਰ ਬਿਮਾਰ ਵੀ ਸੇਵਾ ਰਾਜਾ ਸਾਹਿਬ ਦੀ ਕਰ ਰਹੇ ਆ, ਸੁੱਤੇ ਨਹੀਂ। ਬਿਜਲੀ ਦਾ ਇਲੈਕਟ੍ਰੀਸ਼ਨ ਮਾਸਟਰ ਹੈ ਜੀ ਦੇਸਰਾਜ ਜੀ ਇਹ।
ਜੀ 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 ਹੁਣ ਸਰਪੰਚ ਸਾਹਿਬ ਨਾਲ ਗੱਲਬਾਤ ਕਰ ਲਈਏ ਜੀ।
ਹਾਂਜੀ ਹਾਂਜੀ। ਇਹ।
ਸਰਪੰਚ ਸਾਹਿਬ, ਬਹੁਤ ਅੱਛਾ ਉਪਰਾਲਾ ਦੇਖ ਕੇ ਰੂਹ ਖੁਸ਼ ਹੋ ਗਈ ਹੈ। ਤੁਹਾਡੇ ਪਿੰਡ ਦੇ ਜਿਹੜੇ ਇਹ ਸਾਡੇ ਪਰਿਵਾਰਕ ਮੈਂਬਰ ਹੀ ਨੇ, ਬਹੁਤ ਮਿਲਣਸਾਰ ਨੇ, ਨਿਮਰਤਾ ਵਾਲੇ ਨੇ, ਸਬਰ ਵਾਲੇ ਨੇ, ਔਰ ਇਹ ਤੁਹਾਨੂੰ ਵੀ ਬਹੁਤ ਧੰਨਵਾਦ ਕਰਦੇ ਜਦੋਂ ਮੇਰੀ ਗੱਲਬਾਤ ਹੋਈ, ਕਹਿੰਦੇ ਮੈਡਮ ਹੁਣ ਤਾਂ ਬਹੁਤ ਸਹਿਯੋਗ ਹੈ। ਕੀ ਕਹੋਗੇ
ਹਾਂਜੀ, ਬਹੁਤ ਬਹੁਤ ਧੰਨਵਾਦ ਆ ਪਿੰਡ ਵਾਲਿਆਂ ਦਾ, ਇਹਨਾਂ ਦੇ ਸਹਿਯੋਗ ਨਾਲ ਹੀ ਸਭ ਕੁਝ ਲੰਗਰ ਚੱਲਦਾ ਆ, ਗੱਡੀਆਂ ਲੱਗੀਆਂ ਹੋਈਆਂ ਆ। ਤਾਂ ਸਾਨੂੰ ਜਦੋਂ ਵੀ ਰਾਜਾ ਸਾਹਿਬ ਦਾ ਪ੍ਰੋਗਰਾਮ ਆਉਂਦਾ ਬਹੁਤ ਖੁਸ਼ੀ ਹੁੰਦੀ ਹੈ ਜੀ। ਬਸ ਇੰਨਾ ਕੁ।
ਵੀ ਸੇਵਾ ਕਰੀਏ?
ਹਾਂਜੀ, ਬਹੁਤ ਸੇਵਾ ਦਾ ਬਹੁਤ ਦਾਤਿਆਂ ਨੇ ਦਿੱਤਾ ਹੋਇਆ ਜੀ, ਬਹੁਤ ਸੇਵਾ ਕਰਦੇ ਆ, ਸਾਡੇ ਲੰਗਰ ਬਹੁਤ ਚੰਗਾ ਆ ਜੀ, ਇਹ ਮਿਲ ਜੁਲ ਕੇ ਹੀ ਸਾਰੇ ਪਰਿਵਾਰ ਇਕੱਠ ਕਰਦੇ ਆ।
ਚਲੋ ਠੀਕ ਹੈ ਮੈਡਮ, ਉਹਨਾਂ ਦੇ ਭਾਵ ਜਿਹੜੇ ਪਹੁੰਚ ਗਏ, ਪਰ ਮੈਂ ਆਹ ਨਿੱਕੇ ਨਿੱਕੇ ਪਿਆਰੇ ਪਿਆਰੇ ਬੱਚੇ ਦਿਖਾਣਾ ਚਾਹੁੰਦਾ ਜੀ।
ਹਾਂਜੀ।
ਇੱਧਰ ਵੀ ਦਿਖਾ ਪਹਿਲਾਂ ਵੀਰ ਹੋਣਾ ਵੱਲ, ਇਹ ਨਿੱਕੇ ਨਿੱਕੇ ਪਿਆਰੇ ਪਿਆਰੇ ਬੱਚੇ ਸੇਵਾ ਕਰ ਰਹੇ ਆ।
ਤੇ ਇਹ ਸਭ ਤੋਂ ਵੱਡੀ ਪਦਵੀ ਆ, ਸੇਵਾਦਾਰ ਲਿਖਿਆ ਹੈ, ਇਹ ਸਭ ਤੋਂ ਵੱਡੀ ਪਦਵੀ ਹੈ। ਤਾਂ ਇਹ ਬੱਚਿਆਂ ਦੇ ਮਨ ਵਿੱਚ ਜੋ ਉਤਸ਼ਾਹ ਹੈ, ਜੋ ਸ਼ਰਧਾ ਆ, ਪਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖੇ ਜੀ। ਉਹ ਕਹਿੰਦੇ ਉਹ ਵੀ ਦਿਖਾ ਦਿਓ ਕਿ ਨਾਲ ਦੀ ਨਾਲ ਠੰਡਾ ਪਾਣੀ ਜੀ। ਚਲੋ, ਇਹ ਤਸਵੀਰਾਂ ਤੁਸੀਂ ਮੱਲਪੁਰ ਅੜਕਾ ਤੋਂ ਦੇਖ ਰਹੇ ਹੋ ਤੇ ਇੱਧਰ ਵੀ ਵਿਜੇ ਜੀ ਸਕਰੀਨ ਵੀ ਦਿਖਾ ਦੀ, ਕੂਲਰ ਦਾ ਪ੍ਰਬੰਧ ਵੀ ਹੈ, ਤਾਂ ਜੋ ਜਿਹੜੀ ਸੰਗਤ ਲੰਗਰ ਛਕਣ ਆਂਦੀ ਹੈ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਆਹ ਕਿਸੇ ਨੇ ਗੱਡੀਆਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਗਾਇਆ ਹੋਇਆ, ਮੇਰਾ ਖਿਆਲ ਉੱਥੇ ਲੱਗਿਆ ਹੋਇਆ, ਤਾਂ ਇਹਨਾਂ ਦਾ ਸਹਿਯੋਗ ਵੀ ਲੈ ਸਕਦੇ ਹੋ। ਇੱਧਰ ਸਕਰੀਨ ਵੀ ਲੱਗੀ ਹੋਈ ਹੈ, ਜਿਹੜੀ ਸੰਗਤ ਇੱਥੇ ਬਹਿ ਕੇ ਲੰਗਰ ਖਾਂਦੇ ਆ ਖਾਂਦੇ ਆ ਦਰਬਾਰ ਦੀਆਂ ਤਸਵੀਰਾਂ ਦੇਖਣਾ ਚਾਹੁੰਦੇ ਆ, ਉਹ ਵੀ ਦੇਖ ਸਕਦੇ ਆ। ਬਹੁਤ ਸ਼ੁਕਰੀਆ, ਬਾਅਦ ਚ ਲੈ ਲੈਂਦੇ ਹੋ ਤਾਂ, ਬਹੁਤ ਮਿਹਰਬਾਨੀ ਜੀ। ਜੀ ਜੀ ਜਸ ਭਾਜੀ, ਅਪੀਲ ਜਿਹੜੀ ਕਰਨਾ ਚਾਹੁੰਦੇ ਹੋ, ਮੈਂ ਚਾਹੁੰਦਾ ਸੰਗਤ ਤੱਕ ਵੈਸੇ ਪਹੁੰਚ ਗਈ ਹੈ, ਇੱਕ ਵਾਰੀ ਫਿਰ ਤੋਂ ਅਪੀਲ ਕਰ ਦਿਓ।
ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ, ਸਾਰੇ ਐਨ ਆਰ ਆਈ ਵੀਰ ਜਿਹੜੇ ਮੇਰੇ ਵੀਰ ਆ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਮੇਰੇ ਤੇ ਜੇ ਮੇਰੇ ਤੇ ਮੇਰੇ ਤੇ ਯਕੀਨ ਕਰਕੇ ਮੈਨੂੰ ਉਹਨਾਂ ਨੇ ਮਾਇਆ ਭੇਜੀ ਤੇ ਮੈਨੂੰ ਆਪਣੇ ਪਿੰਡ ਵਾਲਿਆਂ ਦਾ ਸਾਥ ਬਹੁਤ ਮਿਲਿਆ। ਮੈਂ ਪਹਿਲੀ ਵਾਰ ਕੰਮ ਪਿਛਲੇ ਸਾਲ ਸ਼ੁਰੂ ਕੀਤਾ ਸੀਗਾ। ਮੈਂ ਆਪਣੇ ਐਨ ਆਰ ਆਈ ਵੀਰਾਂ ਦਾ ਇੰਨਾ ਧੰਨਵਾਦੀ ਹਾਂ ਕਿ ਕਹਿਣ ਦੀ ਗੱਲ ਨਹੀਂ। ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ, ਹਾਂ ਵੀ ਮੈਂ ਆਪਣੇ ਕੰਮ ਇਹ ਪਿੰਡ ਗੱਡੀਆਂ ਲਾਉਣੀਆਂ ਆ ਤੇ ਲੰਗਰ ਲਾਉਣਾ ਹੈ। ਉਹਨਾਂ ਨੇ ਕਿਹਾ ਟੈਨਸ਼ਨ ਨਾ ਲਿਓ, ਹੋ ਜਾਊਗਾ ਜੀ। ਮਹਾਰਾਜ ਦੀ ਸੇਵਾ ਉਹਨਾਂ ਨੇ ਪਾਈ ਹੈ। ਇਸ ਸਾਲ ਇਸ ਸਾਲ ਜ਼ਿਆਦਾ ਯੋਗਦਾਨ ਪਾਇਆ। ਆਪਾਂ ਲਾਈਵ ਦਿਖਾ ਲੈਣਾ ਆ ਜੀ, ਐਲ ਸੀ ਡੀ ਲਾਈ ਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ।
ਜੀ ਜੀ ਮੈਂ ਇੱਕ ਗੱਲ ਜਸ ਜਸ ਵੀਰੇ ਕਹਿਣਾ ਚਾਹੁੰਦਾ, ਐਨ ਆਰ ਆਈ ਜਿਹੜੇ ਆ ਉਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਦੇ ਸਹਿਯੋਗ ਬਿਨਾਂ ਕੁਝ ਨਹੀਂ ਹੋ ਸਕਦਾ।
ਹਾਂਜੀ ਹਾਂਜੀ ਸਰ,
ਲੇਕਿਨ ਜਿਹੜੇ ਆ ਸਾਡੇ ਭਰਾ ਆ, ਇਹ ਵੀ ਨਾਲ ਦੀ ਨਾਲ ਵੱਡਾ ਸਹਿਯੋਗ ਆ, ਕਿਉਂਕਿ ਜੋ ਤਨ ਦੇਹੀ ਨਾਲ ਇਹ ਸੇਵਾ ਨਿਭਾ ਰਹੇ ਆ।
ਹਾਂਜੀ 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 ਮੈਂ ਤੁਹਾਨੂੰ ਉਹੀ ਗੱਲ ਮੈਂ ਤੁਹਾਨੂੰ ਉਹੀ ਗੱਲ ਕਹਿੰਦਾ ਆ ਜੀ ਕਿ ਆਪਣੇ ਦੋ ਹੀ ਚੱਕੇ ਆ ਜੀ ਪਿੰਡ ਵਾਲਿਆਂ ਦਾ।
ਗੱਡੀ ਦੇ ਦੋਏ ਚੱਕੇ ਆ।
ਮੈਂ ਬਾਹਰਲਿਆਂ ਨੇ ਮੈਨੂੰ ਪੈਸੇ ਪਾਏ ਆ ਤੇ ਪਿੰਡ ਵਾਲਿਆਂ ਨੇ ਮੈਨੂੰ ਸਹਿਯੋਗ ਦਿੱਤਾ।
ਹਾਂ, ਦੇਖੋ, ਬਾਹਰਲੇ ਤੇ ਸ਼ਰਧਾ ਹੈ ਹੀ ਬਹੁਤ ਹੈ।
ਜਿੰਨਾ ਬਹੁਤ ਸ਼ਰਤ ਆ ਜੀ,
ਇਹ ਪੰਜਾਬ ਜੇ ਇਸ ਟਾਈਮ ਬਚਿਆ ਆ ਤਾਂ ਐਨ ਆਰ ਆਈਆਂ ਦੇ ਸਹਿਯੋਗ ਨਾਲ ਆ, ਕਿਉਂਕਿ ਇੱਥੇ ਤਾਂ ਰੁਜ਼ਗਾਰ ਬੜਾ ਔਖਾ, ਇੱਥੇ ਮੁਸ਼ਕਿਲ ਹੋ ਜਾਂਦੀ ਜੇ ਐਨ ਆਰ ਆਈ ਸਹਿਯੋਗ ਨਾ ਕਰਨ ਤਾਂ ਸਭ ਕੁਝ ਪੋਸੀਬਲ ਨਹੀਂ ਹੈ।
ਸਹਿਯੋਗ ਨਾਲ ਆ ਜੀ। ਹਾਂਜੀ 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 ਕੁਛ ਨਹੀਂ।
ਪਰ ਉਹਦੇ ਨਾਲ ਦੀ ਨਾਲ ਇਹ ਵੀ ਜਿਹੜੇ ਚਿਹਰੇ ਨੇ, ਜਿਹੜੇ ਭਰਾ ਨੇ, ਭੈਣਾਂ ਨੇ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ।
ਮੈਂ ਜੀ ਮੈਂ ਪਹਿਲੀ ਗੱਲ ਤਾਂ ਮੈਂ ਆਪਣੇ ਡਰਾਈਵਰ ਵੀਰਾਂ ਦਾ, ਜਿਨ੍ਹਾਂ ਨੇ ਮੇਰੇ ਯਕੀਨ ਤੇ ਇੱਕ ਕਹਿਣ ਤੇ ਇਸ ਸਾਲ, ਪਿਛਲੇ ਸਾਲ ਬਾਰਾਂ ਗੱਡੀਆਂ ਸੀ, ਇਸ ਸਾਲ ਪੱਚੀ ਗੱਡੀਆਂ ਆ।
ਹਾਂ, ਗੱਡੀਆਂ ਲਾਈਆਂ, ਅਗਲੀ ਵਾਰ ਅਗਲੀ ਵਾਰ ਸੌ ਹੋ ਜਾਣੀਆਂ।
ਅਗਲੀ ਵਾਰ ਵਧੂਗਾ ਲੰਗਰ ਦਾ ਕੰਮ ਅੱਗੇ ਨਾਲੋਂ ਦੁੱਗਣਾ, ਲੰਗਰ ਦਾ ਕੰਮ ਅੱਗੇ ਨਾਲੋਂ ਦੁੱਗਣਾ ਹੋਇਆ ਜੀ।
ਮੈਂ ਕਿਹਾ ਸੌ ਹੋ ਜਾਣੀ ਅਗਲੀ ਵਾਰ
ਬਾਕੀ ਹਰੇਕ ਸਾਲ ਵਾਧਾ ਹੀ ਹੁੰਦਾ, ਮਹਾਰਾਜ ਦੀ ਕਿਰਪਾ ਨਾਲ ਕੁਝ ਥੋੜ ਨਹੀਂ ਆਉਂਦੀ।
ਜੀ।
ਮੈਂ ਸਾਰੇ ਆਪਣੇ ਡਰਾਈਵਰ ਵੀਰਾਂ ਦਾ, ਆਪਣੇ ਪਿੰਡ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਮੈਂ ਰਾਜੇ ਦੀ ਸੰਗਤ ਜਿਹੜੀ ਪ੍ਰਦੇਸਾਂ ਵਿੱਚ ਬੈਠੀ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਅਗਲੇ ਸਾਲ ਅਸੀਂ ਮੱਲਪੁਰ ਅੜਕਾ ਵਾਲਿਆਂ ਦਾ ਹੋਰ ਸਾਥ ਦੇਣਾ। ਆਪਾਂ ਬੇਨਤੀ ਕਰ ਰਹੇ ਤੁਹਾਡੇ ਚਰਨਾਂ 'ਚ ਰਾਜਾ ਸਾਹਿਬ ਮਹਾਰਾਜ ਅੱਗੇ ਬੇਨਤੀ ਕਰ ਰਹੇ ਹਾਂ ਕਿ ਇਸ ਵਾਰ ਪੱਚੀ ਗੱਡੀਆਂ ਤੁਸੀਂ ਕਿਰਪਾ ਕਰਨੀ, ਅਗਲੀ ਵਾਰ ਸੌ ਗੱਡੀਆਂ ਹੋਣ ਔਰ ਲੰਗਰ ਦੀ ਸੇਵਾ ਜਿਹੜੀ ਹੈ ਉਹ ਵੀ ਇਸੇ ਤਰੀਕੇ ਨਿਰੰਤਰ ਚੱਲਦੀ ਰਹੇ ਤੇ ਸੰਗਤਾਂ ਨੂੰ ਦੂਰ ਦਰਾਡਿਓਂ ਲਿਆ ਕੇ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੇ ਰਹੀਏ ਦਰਬਾਰ ਤੇ ਜਿਹੜਾ ਮੱਥਾ ਟੇਕਣ ਦੀ।
ਹਾਂਜੀ, ਮੈਂ ਇੱਕ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਸੂਰੀ ਸਾਹਿਬ, ਜਿਹੜੀਆਂ ਮੈਂ ਗੱਡੀਆਂ ਲਾਈਆਂ ਆ, ਕੋਈ ਵੀ ਮੇਰਾ ਵੀ ਡਰਾਈਵਰ ਕੋਈ ਵੀ ਨਸ਼ੇ ਪੱਤੇ ਵਾਲਾ ਨਹੀਂ ਹੈਗਾ ਜੀ, ਇੱਕ ਵੀ ਬੰਦਾ ਨਸ਼ੇ ਪੱਤੇ ਵਾਲਾ ਨਹੀਂ ਹੈਗਾ।
ਜੀ। ਨਸ਼ੇ ਵਾਲਾ ਸੇਵਾ ਕਿੱਥੋਂ ਕਰੂ?
ਹਾਂਜੀ, ਉਹ ਮੈਂ ਤੁਹਾਨੂੰ ਵੈਸੇ ਗੱਲ ਕਰਦਾ, ਕੋਈ ਤਮਾਕੂ ਬੀੜੀ ਵਾਲਾ ਨਹੀਂ ਹੈਗਾ, ਕੋਈ ਸਿਗਰਟ ਨਹੀਂ ਪੀਂਦਾ, ਕੁਛ ਨਹੀਂ ਕਰਦਾ, ਕੋਈ ਕੂਲਪ ਨਹੀਂ ਲਾਉਂਦਾ, ਸਾਰੇ ਵਧੀਆ ਬੰਦੇ ਆ ਜੀ।
ਉਹਦੀ ਰਡਾਰ 'ਚ ਮਾੜਾ ਬੰਦਾ ਤਾਂ ਪਹਿਲੇ ਹੀ ਬਾਹਰ ਹੋ ਜਾਂਦਾ ਨਾ।
ਹਾਂਜੀ ਹਾਂਜੀ ਸਰ, ਮੈਂ ਉਹੀ ਕਹਿੰਦਾ, ਮੇਰੇ ਡਰਾਈਵਰ ਵੀਰਾਂ ਦਾ ਬਹੁਤ ਬਹੁਤ, ਇਹਨਾਂ ਸਾਰੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਜੀ।
ਦੇਖੋ ਵੱਡੀ ਗੱਲ ਨਾ ਜਿਹੜੀ ਵੱਡੀ ਗੱਲ ਨਾ, ਇੱਥੇ ਵੀ ਮੈਂ ਕਰਿਆਮ ਵੀ ਦੇਖ ਕੇ ਆਇਆ, ਜਿਹੜੇ ਡਰਾਈਵਰ ਵੀਰ ਹੈ ਬਹੁਤ ਹੀ ਸਤਿਕਾਰ ਨਾਲ ਜਦੋਂ ਧੀਆਂ ਭੈਣਾਂ ਗੱਡੀ 'ਚ ਬਹਿੰਦੀਆਂ, ਬਜ਼ੁਰਗ ਬਹਿੰਦੇ ਆ ਜਾਂ ਅੱਧੀ ਉਮਰ ਦੇ ਲੋਕ ਬਹਿੰਦੇ, ਬੱਚੇ ਬਹਿੰਦੇ ਆ, ਬਹੁਤ ਸਤਿਕਾਰ ਨਾਲ ਜਿਵੇਂ ਖੁਦ ਪ੍ਰਭੂ ਆਪ ਗੱਡੀ 'ਚ ਬਹਿ ਰਹੇ ਹੋਣ ਇਹ ਸਮਝ ਕੇ ਗੱਡੀ 'ਚ ਬਿਠਾਉਂਦੇ ਆ, ਦਰਸ਼ਨ ਕਰਾ ਕੇ ਲਿਆਉਂਦੇ ਆ। ਤਾਂ ਡਰਾਈਵਰ ਵੀਰਾਂ ਦਾ ਬਹੁਤ ਬਹੁਤ ਸਤਿਕਾਰ। ਰੱਬ ਕਰੇ ਇਹਨਾਂ ਦੀ ਗੱਡੀ ਕਦੀ ਵੀ ਜਿਹੜੀ ਆ ਉਹ ਖਾਲੀ ਨਾ ਖੜੇ, ਸਾਰਾ ਸਾਲ ਗੱਡੀ ਚੱਲਦੀ ਰਹੇ, ਇਹਨਾਂ ਦੀਆਂ ਬਰਕਤਾਂ ਹੋਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ, ਕਿਉਂਕਿ ਰਾਤਾਂ ਵੀ ਇਹ ਝਾਕਦੇ ਆ।
ਹਾਂਜੀ ਹਾਂਜੀ, ਮੈਂ ਇਹ ਨਹੀਂ ਇਹ ਨਹੀਂ ਕਹਿੰਦਾ ਜੀ, ਸਾਡੇ ਪਿੰਡ ਇਹੀ ਲੰਗਰ ਨਹੀਂ ਚੱਲਦਾ ਜੀ।
ਤਾਂ ਹਾਂ
ਰਾਜਾ ਸਾਹਿਬ ਸਾਡੇ ਪਿੰਡ ਦੇ ਦੋ ਲੰਗਰ ਹੋਰ ਚੱਲਦੇ ਆ। ਕੰਗ ਪੱਟੀ ਤੋਂ ਉਹਨਾਂ ਦਾ ਫਰੂਟ ਚਾਟ ਦਾ ਲੰਗਰ ਚੱਲਦਾ ਹੈ ਜੀ ਰਾਜਾ ਸਾਹਿਬ ਦੇ ਰਾਹ ਦੇ ਵਿੱਚ, ਤੇ ਆਪਣੇ ਬਨਾਨਾ ਸ਼ੇਕ ਲੱਸੀ ਦਾ ਇਹ ਆਪਣੇ ਦਰਬਾਰ ਸਾਹਿਬ ਦੇ ਕੋਲ ਚੱਲਦਾ ਹੈ ਜੀ। ਆਪਣੇ ਦਰਬਾਰ ਦਲਾਵਰ ਸਿੰਘ ਸਰਪੰਚ, ਉਹ ਉਹਨਾਂ ਦੇ ਨਾਲ ਅੰਬਰਗੜ੍ਹ ਦੇ ਬੰਦੇ ਆ, ਉਹਨਾਂ ਦੇ ਸਹਿਯੋਗ ਨਾਲ ਉੱਥੇ ਲੰਗਰ ਚੱਲਦਾ ਹੈ ਜੀ।
ਜੀ ਚਲੋ ਪਰਮਾਤਮਾ ਸਭ ਤੇ ਬਰਕਤ ਬਣਾਈ ਰੱਖੇ ਔਰ ਡਰਾਈਵਰ ਵੀਰਾਂ ਤੇ ਖਾਸ ਕਰਕੇ ਕਿ ਸੱਟ ਫੇਟ ਤੋਂ ਬਚੇ ਰਹਿਣ ਕਦੀ ਕੋਈ।
ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ,
ਜੀ
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਸੂਰੀ ਸਾਹਿਬ ਮੁਬਾਰਕਾਂ ਜੀ, ਜਿਹੜੀ ਤੁਸੀਂ ਰਾਜਾ ਸਾਹਿਬ ਦੀ ਟੇਪ ਕੀਤੀ ਹੈ। ਰਾਜਾ ਰਾਜਾ ਜੀ ਕਹਿ ਮਨ ਨੂੰ ਮਿਲੇ ਤਸੱਲੀ, ਸਾਨੂੰ ਤਾਂ ਤਸੱਲੀ ਤੁਹਾਡੇ ਵੱਲ ਵੇਖ ਕੇ ਮਿਲ ਜਾਂਦੀ ਹੈ। ਔਰ ਰਾਜਾ ਸਾਹਿਬ ਦੀ ਕਿਰਪਾ ਨਾਲ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨਾ ਵੀ ਲਾਈਕ ਕਮੈਂਟ ਹੁੰਦਾ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਹਾਡੇ ਪੀ ਬੱਤੀ ਚੈਨਲ ਤੋਂ ਸਾਡੇ ਸੂਰੀ ਸਾਹਿਬ ਦਿਨੇਸ਼ ਸੂਰੀ ਜੀ ਨੇ ਬਹੁਤ ਹੀ ਵਧੀਆ Song ਪੇਸ਼ ਕੀਤਾ ਰਾਜਾ ਸਾਹਿਬ ਜੀ ਦਾ, ਰਾਜਾ ਰਾਜਾ ਕਹਿ ਮਨ ਨੂੰ ਮਿਲੇ ਤਸੱਲੀ। ਮੈਂ ਥੋੜ੍ਹਾ ਜਿਹਾ ਕੋਟ ਸੁਣਿਆ ਸੀਗਾ, ਮੈਂ ਮਾਫੀ ਚਾਹੁੰਦਾ ਜੀ।
ਨਹੀਂ ਕੋਈ ਨਹੀਂ।
ਤੇ ਬਹੁਤ ਵਧੀਆ ਜੀ।
ਅੱਛਾ ਇਹ ਭਾਜੀ ਰਹਿ ਗਏ, ਇਹਨਾਂ ਦਾ ਨਾਂ ਜ਼ਰੂਰ ਦੱਸੋ।
ਇਹ ਸਾਡੇ ਭੰਗਲ ਸਾਹਿਬ ਆ ਜੀ।
ਅੱਛਾ, ਬੋਲ ਦਿੱਤਾ, ਬੋਲ ਦਿੱਤਾ
ਹਾਂਜੀ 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 ਇਹ ਸਾਡੇ ਸਾਰੇ ਹੀ, ਇਹ ਅਮਰਜੀਤ ਜੀ ਆ ਜਿਹੜੇ ਪਿੱਛੇ ਸੀਗੇ, ਥੋੜੇ ਗੱਡੀ ਸੰਗਤ ਛੱਡਣ ਗਏ ਸੀਗੇ। ਇਹ ਸਾਡੇ ਪਿੰਡ ਮੁਬਾਰਕਪੁਰ ਤੋਂ ਆ ਜੀ ਸੇਵਾਦਾਰ। ਇਹ ਕੀ ਨਾਂ ਸੀ?
ਇਹਨਾਂ ਨੇ ਵੀ ਗੱਡੀ ਲਾਈ ਆ, ਇਹਨਾਂ
ਇੰਦਰਜੀਤ।
ਜੀ
ਨੇ ਵੀ ਗੱਡੀ ਲਾਈ ਆ ਆਪਣੇ ਪਿੰਡ ਤੋਂ।
ਹਾਂਜੀ, ਇਹਨਾਂ ਨੇ ਗੱਡੀਆਂ ਸਾਰੇ ਸੇਵਾਦਾਰ ਗੱਡੀਆਂ ਵਾਲੇ ਹੀ ਆ ਜੀ।
ਗੱਡੀਆਂ ਵਾਲੇ ਸੇਵਾਦਾਰ ਆਪਣੇ ਖੜੇ ਆ ਜੀ।
ਤੁਹਾਡਾ ਆਸ਼ੀਰਵਾਦ ਆ ਜੀ ਵੀ
ਹਾਂਜੀ,
ਜੀ।
ਬੱਤੀ ਦਾ ਪਹੁੰਚਣ ਤੇ ਮੈਂ ਫੇਰ ਦੁਬਾਰਾ ਰਾਜਾ ਬਲੀ ਜੀ।
ਅੱਛਾ, ਸਾਰੇ ਡਰਾਈਵਰ ਵੀਰਾਂ ਨੂੰ ਸਰੂਰ ਚੜਿਆ ਪਿਆ ਸੇਵਾ ਦਾ,
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ।
ਇਹ ਤਾਂ ਜੀ ਬਹਿੰਦੇ ਨਹੀਂ ਜੀ, ਇਹਨਾਂ ਨੂੰ ਕਹਿ ਕਹਿ ਕੇ ਬਿਠਾ ਲੈਣਾ ਪੈਂਦਾ ਕਿ ਲੰਗਰ ਛਕੋ।
ਬਹਿੰਦੇ ਨੇ ਕਹਿ ਕੇ ਲੰਗਰ ਖਵਾਉਣਾ ਪੈਂਦਾ ਜੀ, ਕਹਿ ਕੇ ਲੰਗਰ ਛਕਾਉਣਾ ਪੈਂਦਾ।
ਇੱਕ ਸਾਡਾ ਦੌਲਤਪੁਰ ਦਾ ਸੇਵਾਦਾਰ, ਉਹਨਾਂ ਨੂੰ ਵੀ ਇੱਦਾਂ ਹੀ ਕਿਹਾ ਸੀ, ਉਹ ਵੀ ਬਹਿੰਦਾ ਨਹੀਂ।
ਇਹਨਾਂ ਦੇ ਦਿਲ ਚ ਉਹਨਾਂ ਦਾ ਕੋਈ ਰਹਿ ਨਾ ਨਾ ਜਾਵੇ ਕਿ ਫਲਾਨੇ ਨੂੰ ਵੀ ਦਰਸ਼ਨ ਕਰਾ ਦੋ।
ਹਾਂਜੀ, ਸਾਡੇ ਰਾਜਾ ਸਾਹਿਬ ਦੀ ਕਿਰਪਾ ਇੰਨੀ ਆ, ਦੋ ਲੰਗਰ ਸਾਡੇ ਰਾਜਾ ਸਾਹਿਬ ਮਜਾਰੇ ਦੇ ਵਿੱਚ ਚੱਲਦੇ ਆ ਕੰਗ ਪੱਟੀ ਤੋਂ, ਔਰ ਅੜਕ ਪੱਟੀ ਦੇ ਸਰਦਾਰ ਦਿਲਾਵਰ ਸਿੰਘ ਜੀ ਔਰ ਕੰਗ ਪੱਟੀ ਦੇ ਸਾਡੇ ਜਿੰਨੇ ਵੀ ਨੌਜਵਾਨ ਵੀਰ ਆ, ਉਹ ਕਰ ਲਾ ਰਹੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ।
ਆਪਣੇ ਉਹਨਾਂ ਵੀਰਾਂ ਦਾ ਬਹੁਤ ਸਹਿਯੋਗ ਹੈ, ਉਹ ਖੜੇ ਆ, ਉਹਨਾਂ ਦਾ ਵੀ। ਉਹ ਅਮਨਦੀਪ ਭਾਜੀ ਆ ਸਾਡੇ, ਨਰਿੰਦਰ ਭਾਜੀ ਆ, ਆਹ ਦੀਪਾ ਭਾਜੀ ਸਾਡੇ, ਮਨਜਿੰਦਰ ਸਿੰਘ, ਇਹ ਸਾਡੇ ਇਹ ਸੇਵਾ ਦਾ।
ਅੱਛਾ, ਦੇਖੋ ਨਵੀਆਂ ਨਵੀਆਂ ਗੱਡੀਆਂ ਨੌਜਵਾਨਾਂ ਨੇ ਸੇਵਾ ਚ ਲਾਈਆਂ ਹੋਈਆਂ, ਐਨ ਗੱਡੀਆਂ ਸਜਾ ਕੇ ਧੋ ਕੇ ਲਿਆਉਂਦੀਆਂ ਸੱਚੇ ਮਨ ਦੇ ਨਾਲ
ਹਾਂਜੀ, ਨਵੇਂ ਨਵੇਂ ਗੱਡੀਆਂ ਲਾਈਆਂ ਜੀ ਸਾਰੇ ਨੇ। ਹਾਂਜੀ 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 ਅੱਧੇ ਨੇ ਜੀ ਨਵੀਆਂ ਗੱਡੀਆਂ ਲਈਆਂ ਆ, ਆਪਣੇ ਗਈਆਂ ਆ ਰਾਜਾ ਸਾਹਿਬ ਦਰਬਾਰ ਗਈਆਂ, ਅੱਧੇ ਸੰਗਤ ਚੱਕਣ ਗਏ ਉਹ ਆ।
ਜੀ।
ਇਹਨਾਂ ਦੀ ਬਹੁਤ ਬਹੁਤ ਧੰਨਵਾਦ ਆ ਜੀ ਅਸੀਂ।
ਚਲੋ ਮਹਾਰਾਜ ਇਹਨਾਂ ਤੇ ਕਿਰਪਾ ਬਣਾਈ ਰੱਖਣ, ਤੰਦਰੁਸਤੀਆਂ ਬਖਸ਼ਣ। Jai Raje di, ਰਾਜਾ ਬਲੀ ਕਰ ਭਲੀ। ਔਰ ਇੱਕ ਵਾਰੀ ਫਰੰਟ ਤੋਂ ਤਸਵੀਰ ਦਿਖਾ ਦਈਏ, ਜਿੰਨੇ ਸੇਵਾਦਾਰ ਹੈ ਵੀਰੇ, ਆਪਾਂ ਵੀਡੀਓ ਨੂੰ ਰੈਪ ਅਪ ਕਰ ਦੇਣਾ, ਫਰੰਟ ਤੋਂ ਤਸਵੀਰਾਂ ਦਿਖਾ ਦਈਏ। ਸਭ ਇਹ ਫੋਨ ਚੱਕੀ ਐ, ਦੱਸ ਦੇ ਲਾਈਵ ਚੱਲਦਾ। ਸੋ ਇਹ ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦਈਏ, ਇਧਰਲੇ ਪਾਸੇ ਦਿਖਾ ਦਿਓ ਵੀਰੇ ਤਸਵੀਰ। ਤਾਂ ਸਾਰੇ ਜਿਹੜੇ ਸੇਵਾਦਾਰ,
ਉਹ ਗੱਡੀ ਮੇਰੀ ਉੱਧਰ ਖੜੀ ਲਿਆਵਾਂ ਕਿ ਉੱਥੇ ਉੱਥੇ ਹੀ ਮੜ ਜੇ ਕਰ ਮਾਂ ਨਾਲ ਖੜੀ।
ਆਹ ਖੜੀ ਗੱਡੀ ਲਿਆਓ, ਲਿਆਓ ਗੱਡੀ ਲਿਆਓ, ਦਿਖਾ ਦਿੰਨੇ ਆ। ਸੋ ਇਹ ਸਾਰੇ ਵੀਰ ਸੇਵਾਦਾਰ ਐਨ ਆਰ ਆਈ ਜਾਂ ਜਿਹੜੇ ਮੱਲਪੁਰ ਅੜਕਾਂ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਬਸ਼ਿੰਦੇ ਆ, ਤੇ ਇਹਨਾਂ ਦਾ ਬਹੁਤ ਧੰਨਵਾਦ। ਇਹ ਵੀ ਉਪਰਾਲੇ ਜਿਹੜੀ ਸੱਚੀ ਨੀਤ ਨਾਲ ਹੁੰਦੇ ਆ, ਜਦੋਂ ਮਨ ਵਿੱਚ ਸ਼ਰਧਾ ਹੋਵੇ, ਭਾਵ ਹੋਵੇ, ਤਾਂ ਤੁਸੀਂ ਦੇਖੋ ਕਿ ਗੱਡੀ, ਹਰ ਤਰ੍ਹਾਂ ਦੀ ਗੱਡੀ ਇੱਥੇ ਮੌਜੂਦ ਆ ਔਰ ਹਰ ਇੱਕ ਦੇ ਮਨ ਦੀ ਇਹੀ ਭਾਵਨਾ ਹੈ ਕਿ ਮੈਂ ਵੀ ਕੁਝ ਯੋਗਦਾਨ ਪਾ ਸਕਾਂ। ਨਵੀਆਂ ਗੱਡੀਆਂ, ਟੈਕਸੀ ਗੱਡੀਆਂ, ਪ੍ਰਾਈਵੇਟ ਘਰ ਦੀਆਂ ਗੱਡੀਆਂ, ਹਰ ਤਰ੍ਹਾਂ ਦੀ ਗੱਡੀ ਮੌਜੂਦ ਹੈ। ਔਰ ਅਸੀਂ ਇਸ ਸਮੇਂ ਮੱਲਪੁਰ ਅੜਕਾਂ ਵਿਖੇ ਖੜੇ ਹਾਂ, ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਔਰ ਇਸੇ ਤਰੀਕੇ ਪੂਰੇ ਜ਼ਿਲ੍ਹੇ 'ਚ ਜਿਹੜੇ ਡਰਾਈਵਰ ਵੀਰ ਆ ਖਾਸ ਕਰਕੇ, ਉਹ ਆਪਣਾ ਯੋਗਦਾਨ ਪਾ ਰਹੇ ਆ। ਪਰ ਇਸ ਵਾਰ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਪ੍ਰਾਈਵੇਟ ਗੱਡੀਆਂ, ਫੋਰਚੂਨਰ ਜਾਂ ਉਹ ਤੋਂ ਵੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੋਕਾਂ ਨੇ ਸੇਵਾ ਵਿੱਚ ਲਾਈਆਂ ਹੋਈਆਂ ਕਿ ਯਾਰ ਅਸੀਂ ਵੀ ਸੇਵਾ ਕਰਨੀ ਹੈ, ਫ੍ਰੀ ਸੇਵਾ ਕਰਨੀ ਹੈ, ਲੋਕਾਂ ਨੂੰ ਰਾਜਾ ਸਾਹਿਬ ਮਹਾਰਾਜ ਜੀ ਦੇ ਦਰਬਾਰ ਤੇ ਲਿਜਾ ਕੇ ਦਰਸ਼ਨ ਕਰਾਉਣੇ ਆ। ਤਾਂ ਉਹ ਗੱਡੀ ਇੱਕ ਜਾਂਦੇ ਜਾਂਦੇ ਦਿਖਾ ਦਿਓ। ਤਾਂ ਆਹ ਤੁਸੀਂ ਗੱਡੀ ਦੇਖ ਪਾ ਰਹੇ ਹੋ, ਇਹਨਾਂ ਦੇ ਮਨ ਦੀ ਵੀ ਬੜੀ ਚਾਹਤ ਹੈ ਕਿ ਮੈਂ ਵੀ ਆਪਣੀ ਗੱਡੀ ਜਿਹੜੀ ਆ ਉਹ ਸੇਵਾ ਵਿੱਚ ਲਾਉਣੀ ਹੈ। ਤੇ ਹਰ ਇੱਕ ਬੰਦਾ ਚਾਹੁੰਦਾ ਕਿਤੇ ਮੈਂ ਰਹਿ ਨਾ ਜਾਵਾਂ। ਜਿਹਦੇ ਘਰ ਆਪਣੀ ਗੱਡੀ ਹੈ ਜਾਂ ਟੈਕਸੀ ਲੈਣ ਵਾਲਾ ਵੀਰ ਹੈ, ਹਰ ਇੱਕ ਬੰਦਾ ਕਹਿੰਦਾ ਕਿ ਯਾਰ ਕਿਤੇ ਮੈਂ ਨਾ ਰਹਿ ਜਾਵਾਂ। ਹਾਲਾਂਕਿ ਸਾਨੂੰ ਕਵਰੇਜ ਲਈ ਜਾਣਾ ਪੈਂਦਾ, ਨਹੀਂ ਤਾਂ ਆਪਾਂ ਵੀ ਗੱਡੀ ਜ਼ਰੂਰ, ਮਹਾਰਾਜ ਕਿਰਪਾ ਕਰਨ ਅਗਲੀ ਵਾਰ ਸਾਡੇ ਤੇ ਵੀ ਮਿਹਰ ਭਰੇ ਹੱਥ ਰੱਖਣ, ਅਸੀਂ ਵੀ ਆਪਣੀਆਂ ਸਕਾਰਪੀਓ ਲਾ ਦਾਂਗੇ। ਤੇ ਜੀ ਜੀ ਅੰਕਲ, ਖੁਸ਼ ਹੋ? ਕਿਰਪਾ ਰਾਏ ਸਾਹਿਬ ਦੀ।
ਮੇਰਾ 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 ਜੀ ਰਾਣਾ ਸਾਹਿਬ ਦੀ ਬਸ ਆਹੀ ਮਾੜਾ ਮੋਟਾ ਗੱਡੀ ਚਲਾਉਂਦੇ ਆ ਜੀ।
ਕੀ ਕੰਮ ਕਰਦੇ ਹੋ? ਚਲੋ ਇਹ ਖੜਨੀ ਨਹੀਂ ਆ, ਇਹ ਹੁਣ ਇਹ ਰਾਜਾ ਸਾਹਿਬ ਮਹਾਰਾਜ ਨੇ ਚਲਾ ਕੇ ਤੋਰ ਕੇ ਰੱਖਣੀ ਹੈ,
ਹਾਂਜੀ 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 ਆ ਲਈ ਸੀਗੀ ਪਿਛਲੇ ਪੰਜ ਛੇ ਕੁ ਮਹੀਨੇ ਹੋ ਗਏ, ਸੇਵਾ ਤੇ ਲਾਤੀ, ਉਹਨੇ ਦੇ ਦਿੱਤੀ, ਅਸੀਂ ਲਾਤੀ।
ਬਟ ਦਿੱਤੀ ਉਹਨਾਂ ਨੇ, ਹੈ ਨਾ। ਚਲੋ ਇਸੇ ਤਰੀਕੇ ਸੰਗਤ ਆਉਂਦੀ ਰਹਿਣੀ ਹੈ।
ਹਾਂਜੀ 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 ਅਮਰਜੀਤ ਸਿੰਘ ਜੀ, ਮਲਪੁਰ ਅੜਕਾਂ ਆਹੀ ਆ ਜੀ ਪਿੰਡ।
ਕੀ ਨਾਮ ਤੁਹਾਡਾ? ਚਲੋ ਠੀਕ ਹੈ ਅਮਰਜੀਤ ਜੀ, ਠੀਕ ਹੈ ਜੀ, ਠੀਕ ਹੈ ਅੰਕਲ, ਬਹੁਤ ਸ਼ੁਕਰੀਆ।
ਓਕੇ ਜੀ, ਓਕੇ, thank you ਜੀ।
ਤਾਂ ਆਹ ਤੁਸੀਂ ਜੋ ਮਾਸੂਮੀਅਤ, ਜੋ ਸੱਚਾਈ ਚਿਹਰੇ ਤੇ ਦੇਖੋ ਨਾ, ਇਹ ਅਸਲ ਪੰਜਾਬ ਹੈ। ਇਹ ਚੀਜ਼ਾਂ ਦਿਲ ਟੁੰਬਦੀਆਂ। ਆਪਾਂ ਵੀਡੀਓ ਛੱਡਣਾ ਕੋਈ ਨਹੀਂ ਹੈ। ਆਹ ਭਾਜੀ ਵੀ ਆਟੋ ਤੁਸੀਂ ਸੇਵਾ ਤੇ ਲਾਈ ਹੈ
ਹਾਂਜੀ ਭਾਜੀ, ਬਿਲਕੁਲ ਸੇਵਾ ਤੇ ਜੀ।
ਜੀ। ਕੀ ਨਾਂ ਤੁਹਾਡਾ?
ਇਹ ਮੇਰਾ ਨਾਮ ਸੁਰਿੰਦਰਪਾਲ ਜੀ, ਮੱਲਪੁਰ ਅੜਕਾਂ।
ਹਾਂ,
ਧੰਨ ਧੰਨ ਰਾਜਾ ਨਾਭ ਕਮਲ ਰਾਜਾ ਸਾਹਿਬ ਸੱਚੀ ਸਰਕਾਰਾਂ ਦੇ ਨਾਂ ਤੇ ਤਿੰਨ ਦਿਨ ਤੋਂ ਸੇਵਾ ਚੱਲ ਰਹੀ ਹੈ। ਸੇਵਾ ਤਨ ਮਨ ਨਾਲ ਕਰ ਰਹੇ ਆ। ਜੋ ਵੀ ਸਵਾਰੀ ਪ- ਪਿੰਡਾਂ ਦੇ ਵਿੱਚੋਂ ਹੈਗੀ ਆ, ਉਹਨਾਂ ਨੂੰ ਸੇ ਹਾਂਜੀ ਹਾਂਜੀ, ਮਨ ਧਨ ਮਨ ਧਨ ਨਾਲ ਕਰਦੇ ਆ ਜੀ।
ਤਨ ਮਨ ਧਨ ਵੀ ਵਿੱਚੇ ਹੀ ਆ ਗਿਆ ਜਦ ਆਪਣੀ ਗੱਡੀ ਲਾਤੀ ਜੀ।
ਤੇ ਬਾਕੀ ਸਵਾਰੀ ਨੂੰ ਅਸੀਂ ਇੱਥੇ ਮ- ਮੱਲਪੁਰ ਅੱਡੇ 'ਚ ਲਿਆਉਂਦੇ ਆ, ਇੱਥੋਂ ਕਾਰਾਂ ਵਿੱਚ, ਏਸੀ ਗੱਡੀਆਂ ਦੇ ਵਿੱਚ ਸਵਾਰੀ ਦਰਬਾਰ ਪਹੁੰਚਾਉਂਦੇ ਆ ਜੀ।
ਜੀ।
ਸੋ ਵਾਹਿਗੁਰੂ ਸ- ਸਭ ਸੰਗਤ ਤੇ ਮਿਹਰ ਕਰੇ।
ਚਲੋ ਸੁਰਿੰਦਰ ਜੀ, ਬਹੁਤ ਚੰਗਾ ਲੱਗਿਆ ਮਿਲ ਕੇ ਔਰ ਵੱਡੇ ਬੰਦੇ ਨੂੰ ਮਿਲਿਆ ਮੈਂ। ਦੇਖੋ ਸੁਰਿੰਦਰ ਜੀ, ਇਹ ਵੱਡੇ ਬੰਦੇ ਨੇ। ਜਿਹਦਾ ਦਿਲ ਵੱਡਾ ਉਹ ਬੰਦਾ ਬੰਦਾ ਵੱਡਾ ਹੋ ਜਾਂਦਾ। ਕੱਲੀ ਮਾਇਆ ਨਾਲ ਬੰਦਾ ਵੱਡਾ ਨਹੀਂ ਹੁੰਦਾ। ਜਿਹਦਾ ਦਿਲ ਵੱਡਾ, ਮੈਂ ਕਿਹਾ ਜਿਹਦਾ ਦਿਲ ਵੱਡਾ ਉਹ ਬੰਦਾ ਵੱਡਾ, ਕੱਲੀ ਮਾਇਆ ਨਾਲ ਬੰਦਾ ਵੱਡਾ ਨਹੀਂ ਹੁੰਦਾ। ਤਾਂ ਵੀਰ ਇਹਨਾਂ ਦੇ ਦਿਲ ਵੱਡੇ ਆ। ਸੋ ਵੀਡੀਓ ਨੂੰ ਅਸੀਂ ਇੱਥੇ ਰੈਪ ਅਪ ਕਰਦੇ ਹਾਂ ਔਰ ਬਹੁਤ ਜਲਦੀ ਇੱਕ ਹੋਰ ਜਗ੍ਹਾ ਜਿੱਥੇ ਇਸੇ ਤਰੀਕੇ ਸੰਗਤ ਸਾਡੀ ਵੇਟ ਕਰ ਰਹੀ ਹੈ, ਉੱਥੇ ਜਾ ਕੇ ਲਾਈਵ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ, ਆਪਣਾ ਪਿਆਰ ਇਸੇ ਤਰੀਕੇ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।